ਹਾਈ ਕੋਰਟ ਦੇ ਵੱਲੋਂ ਜਿਹੜੀ ਅਗਲੀ ਸੁਣਵਾਈ ਹੈ, ਉਹ ਉਨੱਤੀ ਨਵੰਬਰ ਦੀ ਜਿਹੜੀ ਹੈ ਰੱਖੀ ਗਈ ਹੈ।
ਜੀ।
ਔਰ ਜਗਦੀਸ਼ ਟਾਈਟਲਰ ਨੇ ਪਟੀਸ਼ਨ ਜਿਹੜੀ ਹੈ ਪਾਈ ਸੀਗੀ, ਜਿਹੜੀ ਆਪਾਂ ਕਹੀਏ ਕਿ ਲੋਅਰ ਕੋਰਟ ਹੈਗੀ ਹੈ, ਉਹਨਾਂ ਨੇ ਇਹਨਾਂ ਦੇ ਚਾਰਜ ਸ਼ੀਟ ਹੋ ਕੇ ਜਾਂ ਇਹਨਾਂ ਦਾ ਆਪਾਂ ਕਹਿ ਲਈਏ ਕਿ ਟਰਾਇਲ ਕੋਰਟ ਨੇ ਜਿਹੜਾ ਹੈ ਉਸ ਜੋ ਜੋ ਫੈਸਲਾ ਦਿੱਤਾ ਸੀ, ਉਸ ਨੂੰ ਚੈਲੰਜ ਕੀਤਾ ਹੈ। ਕੇਸ ਚੱਲਣਾ, ਸਜ਼ਾਵਾਂ ਹੋਣੀਆਂ ਬਹੁਤ ਅੱਗੇ ਦੀ ਜਿਹੜੀ ਗੱਲ ਹੈਗੀ ਹੈ। ਔਰ ਵੀਹ ਮਈ ਦੋ ਹਜ਼ਾਰ ਤੇਈ ਨੂੰ ਜਿਹੜੀ ਚਾਰਜ ਸ਼ੀਟ ਸੀਬੀਆਈ ਨੇ ਜਿਹੜੀ ਦਾਖਲ ਕੀਤੀ ਸੀ, ਜਿਸ ਦੇ ਵਿੱਚ ਪੁਲ ਬੰਗਸ਼ ਦੀ ਮਾਰਕੀਟ ਦੇ ਵਿੱਚ ਜਗਦੀਸ਼ ਟਾਈਟਲਰ ਆਉਂਦੇ ਨੇ ਔਰ ਜਿਹੜੀ ਮੌਬ ਹੈਗੀ ਉਹਨਾਂ ਨੂੰ ਭੜਕਾਉਂਦੇ ਨੇ ਸਿੱਖਾਂ ਦੇ ਖਿਲਾਫ, ਔਰ ਉਸ ਦੇ ਵਿੱਚ ਤਿੰਨ ਸਿੱਖ ਜਿਹੜੇ ਨੇ ਕਤਲ ਕਰ ਦਿੱਤੇ ਜਾਂਦੇ ਨੇ। ਇਹ ਮਸਲਾ ਹੈ। ਹੁਣ ਉਹਨਾਂ ਦਾ ਇਹ ਕਹਿਣਾ ਵੀ ਮੇਰੇ ਖਿਲਾਫ ਕੋਈ ਨਹੀਂ ਹੈਗੀ, ਵੀ ਮੈਂ ਬੜਾ ਬਜ਼ੁਰਗ ਹੋ ਗਿਆ ਵਾਂ, ਜਾਂ ਇਸ ਤਰ੍ਹਾਂ ਦੀ ਦਿੱਤੀ ਗਈ ਕਿ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ, ਜਾਂ ਬੰਦਿਆਂ ਨੇ ਕੋਈ ਗਵਾਹੀਆਂ ਨਹੀਂ ਦਿੱਤੀਆਂ, ਤੇ ਉਹਨਾਂ ਨੇ ਇਹ ਪਾਈ ਹੈਗੀ ਹੈ। ਦੂਜੇ ਬੰਨੇ ਦੇਖਦੇ ਹਾਂ ਕਿ ਸੀਬੀਆਈ ਦਾ ਜਿਹੜਾ ਕਹਿਣਾ ਹੈਗਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਔਰ ਇਹਨਾਂ ਨੇ ਲੀਡ ਕੀਤਾ ਹੈਗਾ। ਦੇਖਦੇ ਹਾਂ, ਸਿੱਖਾਂ ਦੇ ਲਈ ਤਾਂ ਚੰਗੀ ਖਬਰ ਹੈਗੀ ਆਪਾਂ ਕਹਿ ਸਕਦੇ ਹਾਂ, ਬਟ ਇਹ ਆ ਕਿ ਸਮਾਂ ਬਹੁਤ ਜ਼ਿਆਦਾ ਜਿਹੜਾ ਆਪਾਂ ਕਹੀਏ ਕਿ ਹੋ ਗਿਆ ਹੋਇਆ।
ਹੂੰ ਹੋ ਗਿਆ।